ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੁੱਲ੍ਹ ਕੇ ਗੱਲ ਕਰਦੇ ਹਾਂ, ਤੁਸੀਂ ਵੀਡੀਓ ਨੂੰ ਪੂਰੀ ਤਰ੍ਹਾਂ ਸੁਣਨਾ, ਵੀਡੀਓ ਨੂੰ ਕਦੇ ਸਕਿੱਪ ਨਹੀਂ ਕਰਨਾ। ਤੁਹਾਨੂੰ ਅੱਜ ਉਹ ਗੱਲਾਂ ਸੁਣਾਵਾਂਗਾ ਕਿ ਜਿਹੜੀਆਂ ਤੁਸੀਂ ਹੋ ਸਕਦਾ ਬਹੁਤੇ ਨੌਜਵਾਨਾਂ ਨੇ ਨਾ ਸੁਣੀਆਂ ਹੋਣ, ਨੌਜਵਾਨੀ ਨੂੰ ਨਾ ਉਹਨਾਂ ਗੱਲਾਂ ਦਾ ਪਤਾ ਹੋਵੇ। ਇਹ ਸਾਰੀਆਂ ਜਿਹੜੀਆਂ ਗੱਲਾਂ ਜੁੜੀਆਂ ਨੇ ਕੇਂਦਰ ਸਰਕਾਰ ਤੇ ਕਿਸਾਨਾਂ ਨਾਲ ਜੁੜੀਆਂ ਜਿਹੜੀਆਂ ਗੱਲਾਂ ਨੇ, ਇਹ ਤੁਹਾਨੂੰ ਅੱਜ ਅਸੀਂ ਇਸ ਗੱਲਬਾਤ ਦੇ ਜ਼ਰੀਏ ਤੁਹਾਨੂੰ ਸੁਣਾਉਂਦੇ ਹਾਂ। ਆਪ ਨੂੰ ਸਾਰਿਆਂ ਨੂੰ ਪਤਾ ਕਿ ਕਿਸਾਨਾਂ ਵੱਲੋਂ ਜਿਹੜਾ ਹੈਗਾ ਉਹ ਦਿੱਲੀ ਵੱਲ ਜਿਹੜਾ ਕੂਚ ਕੀਤਾ ਗਿਆ ਹੈਗਾ 13 ਤਰੀਕ ਨੂੰ, ਕੁਛ ਉਸ ਤੋਂ ਪਹਿਲਾਂ ਜਿਹੜੇ ਕਿਸਾਨ ਨੇ ਉਹ ਤੁਰ ਪਏ ਸੀ, ਜਾਣੀ ਕਿ ਅੱਜ 14 ਤਰੀਕ ਹੋ ਗਈ। ਤੇ ਜਿਹੜਾ ਸਰਕਾਰ ਵੱਲੋਂ ਆ, ਖੱਟੜ ਸਰਕਾਰ ਵੱਲੋਂ, ਮੋਦੀ ਦੀ ਸਰਕਾਰ ਵੱਲੋਂ ਕਹਿ ਦਈਏ ਕਿ ਕਿਸਾਨਾਂ ਉੱਤੇ ਅੱਤ ਦਾ ਤਸ਼ੱਦਦ ਜਿਹੜਾ ਢਾਇਆ ਜਾ ਰਿਹਾ ਹੈਗਾ। ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਡਰੋਨ ਰਾਹੀਂ ਸਿੱਟੇ ਜਾ ਰਹੇ ਨੇ, ਜਿਹਦੇ ਕਰੀਬ 100-150 ਦੇ ਕਰੀਬ ਜਿਹੜਾ ਕਿਸਾਨ ਫੱਟੜ ਹੋ ਚੁੱਕਿਆ ਹੈ। ਇਸ ਤੋਂ ਪਹਿਲਾਂ ਕਈਆਂ ਦੀ ਖਬਰ ਨਾਜ਼ੁਕ ਵੀ ਬਣੀ ਹੋਈ ਆ, ਦੋ ਚਾਰ ਕਿਸਾਨਾਂ ਦੀ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਆ। ਤੁਹਾਨੂੰ ਪਹਿਲਾਂ ਅਸੀਂ ਵੀਡੀਓ ਦਿਖਾਉਣੇ ਇੱਕ ਛੋਟੀ ਜਿਹੀ, ਫਿਰ ਅੱਗੇ ਗੱਲਬਾਤ ਕਰਦੇ ਹਾਂ, ਫਿਰ ਅੱਗੇ ਤੁਹਾਨੂੰ ਦਿੰਦੇ ਹਾਂ ਸਾਰੀ ਜਾਣਕਾਰੀ ਕਿ ਇਹਦਾ ਹੱਲ ਕੀ ਸੀ ਤੇ ਕੀ ਹੋਣਾ ਚਾਹੀਦਾ ਸੀ ਤੇ ਕਿਉਂ ਅੱਜ ਜਿਹੜਾ ਕਿਸਾਨਾਂ ਨੂੰ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ ਤੇ ਇਹ ਖੱਜਲ ਖੁਆਰੀ ਤੋਂ ਪਹਿਲਾਂ ਆਪਾਂ ਬਚ ਸਕਦੇ ਸੀ। ਤੁਹਾਨੂੰ ਦੱਸੂਗਾ ਵੀ ਕਿਵੇਂ ਬਚ ਸਕਦੇ ਸੀ। ਪਹਿਲਾਂ ਤੁਸੀਂ ਇੱਕ ਤੁਹਾਨੂੰ ਕਿਸਾਨ ਦੀ ਵੀਡੀਓ ਦਿਖਾਉਣਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਜ਼ਖਮੀ ਕੀਤਾ ਹੋਇਆ ਗਾ ਤੇ ਫਿਲਹਾਲ ਵੀਡੀਓ ਜਿਹੜੀ ਉਹ ਖੁੱਲ੍ਹ ਨਹੀਂ ਰਹੀ ਇਹਦੇ ਵਿੱਚ। ਚਲੋ, ਸਾਰਿਆਂ ਨੂੰ ਪਤਾ ਕਿ ਕਿਸਾਨਾਂ ਉੱਤੇ ਜਿਹੜਾ ਅੰਨ੍ਹਾ ਤਸ਼ੱਦਦ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ, ਖੱਟੜ ਸਰਕਾਰ ਵੱਲੋਂ, ਹਰਿਆਣੇ ਦੀ ਸਰਕਾਰ ਵੱਲੋਂ। ਹੁਣ ਗੱਲਾਂ ਇਹਦੇ ਵਿੱਚ ਦੋ ਨੇ ਕਿ ਇਸ ਕਿਸਾਨਾਂ ਨੂੰ ਬਾਰ-ਬਾਰ ਖੱਜਲ ਖੁਆਰ ਕਿਉਂ ਹੋਣਾ ਪੈ ਰਿਹਾ ਗਾ। ਮੈਂ ਗੱਲ ਥੋੜ੍ਹੀ ਪਿੱਛੇ ਲੈ ਕੇ ਜਾਊਂਗਾ, ਤੁਸੀਂ ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਨਾ। 5, 7, 7-8 ਮਿੰਟਾਂ ਦੀ ਜਿਹੜੀ ਜਿੰਨੀ ਵੀ ਵੀਡੀਓ ਹੋਊਗੀ, ਜਿੱਥੇ ਆਪਣੀ ਗੱਲ ਸਮਾਪਤ ਹੋਊ, ਤੁਸੀਂ ਧਿਆਨ ਨਾਲ ਸੁਣਨਾ। ਫਿਰ ਤੁਸੀਂ ਆਪਣੇ ਕਮੈਂਟ ਰਾਹੀਂ ਦੱਸਣਾ ਗਾ ਕਿ ਮੈਂ ਕਿੰਨਾ ਕੁ ਇਹਦੇ ਵਿੱਚ ਸੱਚਾਈ ਹੈ, ਇਸ ਵੀਡੀਓ ਦੇ ਵਿੱਚ ਕਿੰਨੀ ਕੁ ਉਣਤਾਈ ਆ ਜਾਂ ਕਿੰਨੀ ਕਿਸਾਨ ਬੰਦੀਆਂ ਸੱਚੀਆਂ ਨੇ ਜਾਂ ਕਿੰਨੀਆਂ ਕੁ ਇਹਨਾਂ ਦੇ ਵਿੱਚ ਜਿਹੜੀਆਂ ਕਮੀਆਂ ਨੇ।
ਗੱਲ ਕਰਦੇ ਹਾਂ 1984 ਤੋਂ ਪਹਿਲਾਂ ਦੀ, 82-83 ਦੀ ਗੱਲ ਕਰਦੇ ਹਾਂ, ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ, ਉਸ ਟਾਈਮ ਕੇਂਦਰ ਸਰਕਾਰ ਇੰਦਰਾ ਗਾਂਧੀ ਦੀ ਸਰਕਾਰ ਹੁੰਦੀ ਸੀ, ਤੇ ਉਸ ਅੱਗੇ ਵੀ ਮੰਗਾਂ ਜਿਹੜੀਆਂ ਨੇ 18 ਮੰਗਾਂ ਰੱਖੀਆਂ ਸੀ ਸੰਤ ਬਾਬਾ ਜਰਨੈਲ ਸਿੰਘ ਨੇ। 18 ਮੰਗਾਂ ਦੇ ਵਿੱਚੋਂ ਘੱਟੋ ਘੱਟ 16 ਮੰਗਾਂ ਜਿਹੜੀਆਂ ਕਹਿ ਦਈਏ ਆਪਾਂ, 15 ਜਾਂ 16 ਮੰਗਾਂ ਕਹਿ ਦਈਏ, ਕਿਸਾਨੀ ਦੇ ਨਾਲ ਜੁੜੀਆਂ ਹੋਈਆਂ ਸੀ। ਸੰਤ ਭਿੰਡਰਾਂ ਵਾਲਿਆਂ ਨੇ ਜਿਹੜੀ ਪਹਿਲੀ ਮੰਗ ਰੱਖੀ ਸੀ ਕਿ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਉਹ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬੀ ਬੋਲਦੇ ਇਲਾਕੇ ਨੇ ਜਿਹੜੇ ਪੰਜਾਬ ਨਾਲ ਲੱਗਦੇ ਨੇ, ਜਿਹੜੇ ਹਰਿਆਣੇ ਦੇ ਵਿੱਚ ਆ ਗਏ, ਉਹ ਪੰਜਾਬ ਨੂੰ ਦਿੱਤੇ ਜਾਣ। ਜਿਹੜੇ ਆਪਾਂ ਅੱਜ ਕੇਂਦਰ ਸਰਕਾਰ ਕੋਲੇ ਜਾਂਦੇ ਹਾਂ, ਜਿਹੜੀ ਪਾਵਰ ਕੇਂਦਰ ਸਰਕਾਰ ਕੋਲੇ ਆ ਉਹ ਪੰਜਾਬ ਸਰਕਾਰ ਨੂੰ, ਸੂਬਾ ਸਰਕਾਰ ਨੂੰ ਦਿੱਤੀ ਜਾਵੇ, ਉਹਦਾ ਸੂਬਾ ਸਰਕਾਰ ਮੁੱਲ ਤੈਅ ਕਰੇਗੀ ਕਿਸਾਨਾਂ ਦਾ, ਤੇ ਉਹ ਜਿਹੜਾ ਕੇਂਦਰ ਕੋਲੇ ਨਹੀਂ ਹੋਣਾ ਚਾਹੀਦਾ। ਇਹ ਉਹਨਾਂ ਮੰਗਾਂ ਦੇ ਵਿੱਚ ਲਿਖਿਆ ਹੋਇਆ ਗਾ। ਪੰਜਾਬ ਦੇ ਪਾਣੀਆਂ ਦਾ ਜਿਹੜਾ ਹੱਕ ਆ ਪੰਜਾਬ ਨੂੰ ਦਿੱਤਾ ਜਾਵੇ। ਪੰਜਾਬ ਦੇ ਜਿਹੜੇ ਡੈਮਾਂ ਦੇ ਜਿਹੜੇ ਹੱਕ ਉੱਥੇ ਮਾਲਕ ਕੇਂਦਰ ਸਰਕਾਰ ਆ, ਉਹ ਪੰਜਾਬ ਸਰਕਾਰ ਨੂੰ ਦਿੱਤੇ ਜਾਣ। ਜਿਹੜੇ ਕਿਸਾਨ ਜਾਂ ਕਹਿ ਦਈਏ ਨੌਜਵਾਨ ਭੁੱਕੀ ਦਾ ਜਿਹੜਾ ਸੇਵਨ ਕਰਦੇ ਸੀ, ਉਹਨਾਂ ਦੇ ਜਿਹੜੇ ਇੱਕ ਕਾਰਡ ਬਣਾਏ ਜਾਣ ਤਾਂ ਕਿ ਅਗਲਾ ਜਿਹੜਾ ਨੌਜਵਾਨ ਇਸ ਨਸ਼ੇ 'ਤੇ ਨਾ ਲੱਗ ਸਕੇ। ਤੇ ਕਈ ਹੋਰ ਧਾਰਮਿਕ ਮੰਗਾਂ ਸੀ, ਜਿਵੇਂ ਟਰਾਂਸਫਾਰਮਰ ਜਿਹੜੇ ਉਸ ਵੇਲੇ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਲਗਾਏ ਜਾਣ, ਜਿਵੇਂ ਹਿੰਦੂਆਂ ਦੇ ਮੰਦਰਾਂ ਦੇ ਵਿੱਚ ਲਗਾਏ ਸੀ। ਤੇ ਜਿਹੜਾ ਕਿਸਾਨੀ ਨੂੰ ਪਹਿਲ ਦੇ ਆਧਾਰ ਤੇ ਅੰਨ ਪੈਦਾ ਕਰਦਾ ਜਿਹੜਾ ਕਿਸਾਨ, ਉਹਨਾਂ ਦੀਆਂ ਜਿਹੜੀਆਂ ਫਸਲਾਂ ਦਾ ਭਾਅ ਆ ਉਹ ਕਿਸਾਨ ਆਪ ਖੁਦ ਤੈਅ ਕਰੇਗਾ ਕਿ ਉਹਦੀ ਫਸਲ ਦਾ ਇੰਨਾ ਭਾਅ ਆ, ਇੰਨਾ ਰੇਟ ਆ। ਅਤੇ ਕਰੀਬ ਜਿਹੜੀਆਂ ਸਾਰੀਆਂ ਤੁਹਾਨੂੰ ਦੱਸਿਆ ਕਿ 18 ਮੰਗਾਂ ਅਨੰਦਪੁਰ ਮਤੇ ਦੇ ਵਿੱਚ ਇਹ ਲਿਖੀਆਂ ਸੀ। ਇਹ ਇੱਕ ਸੰਤ ਭਿੰਡਰਾਂ ਵਾਲਿਆਂ ਨੇ ਉਸ ਟਾਈਮ ਇੱਕ ਇਹ ਮੋਰਚਾ ਲਾਇਆ ਸੀ, ਪਰ ਉਦੋਂ ਨਾ ਤਾਂ ਕੋਈ ਕਿਸਾਨ ਜਾਗਿਆ, ਨਾ ਕੋਈ ਜਥੇਬੰਦੀ ਜਾਗੀ, ਸਗੋਂ ਅਖੌਤੀ ਲੀਡਰਾਂ ਨੇ, ਕਹਿ ਦਈਏ ਕਿ ਅਕਾਲੀ ਲੀਡਰਸ਼ਿਪ ਨੇ ਭਿੰਡਰਾਂ ਵਾਲਿਆਂ ਨੂੰ ਆਪਣਾ ਮੋਰਚਾ ਛੱਡ ਕੇ ਇੱਕ ਵਾਰੀ ਤਾਂ ਸ਼ਾਮਲ ਜ਼ਰੂਰ ਹੋਏ ਨੇ, ਪਰ ਫਿਰ ਉਹਨਾਂ ਮੰਗਾਂ ਤੋਂ ਆਪਣਾ ਪਾਸਾ ਵੱਟ ਲਿਆ। ਜਿਵੇਂ ਅੱਜ ਦੇ ਗੱਦਾਰ ਲੀਡਰ deepsidhu ਦੇ ਨੂੰ ਗੱਦਾਰ ਕਹਿੰਦੇ ਰਹੇ, ਦੀਪ ਸਿੱਧੂ ਨੇ ਕਿਸਾਨੀ ਦੇ ਵਿੱਚ ਵੱਡਾ ਜਿਹੜਾ ਸੰਘਰਸ਼ ਕੀਤਾ, ਸ਼ੰਭੂ ਬਾਰਡਰ ਤੋਂ ਲੈ ਕੇ ਅੱਜ ਵੀ ਨੌਜਵਾਨ ਤੁਹਾਨੂੰ ਜਿਹੜੇ ਸੁਣਾਈ ਦਿੰਦੇ ਨੇ ਕਿ ਦੀਪ ਸਿੱਧੂ ਨੇ ਪਹਿਲੇ ਜਿਹੜੇ ਬੈਰੀਕੇਡ ਜਿਹੜੇ ਤੋੜੇ ਸੀ। ਦੀਪ ਸਿੱਧੂ ਦੀ ਅੱਜ ਦੀ ਵੀਡੀਓ ਤੁਸੀਂ ਸੁਣ ਲਓ ਕਿ ਰਲਦੀਆਂ ਮਿਲਦੀਆਂ ਸੰਤਾਂ ਦੀਆਂ ਜਿਹੜੀਆਂ ਸਪੀਚਾਂ ਸੀ ਉਹਨਾਂ ਦੇ ਨਾਲ ਮੇਲ ਖਾਂਦੀਆਂ ਨੇ। ਭਾਵ ਕਿ ਉਹਨਾਂ ਦਾ ਜਿਹੜਾ ਕਹਿਣਾ ਸੀ ਕਿ ਵੱਧ ਅਧਿਕਾਰਾਂ ਦੀ ਮੰਗ ਕਰੋ, ਜਿਹੜੀ ਸਰਕਾਰ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰ ਸਕਦੀ ਆ, ਉਹ ਤੁਹਾਡੀਆਂ ਜ਼ਮੀਨਾਂ ਤਾਂ ਉਹਨਾਂ ਲਈ ਤਾਂ ਮਿੰਟਾਂ ਦੀ ਖੇਡ ਆ। ਤੇ ਪਰ ਲੋਕਾਂ ਨੇ ਜਿਹੜਾ ਕਿਸਾਨ ਯੂਨੀਅਨ ਦੇ ਕੁਝ ਆਗੂ ਸੀ ਉੱਥੇ ਜਿਹੜੇ ਜਦੋਂ ਲਾਲ ਕਿਲੇ ਦੇ ਉੱਤੇ ਝੰਡਾ ਚੜ੍ਹਾਇਆ ਜਾਂਦਾ ਗਾ, ਨਾਲ ਕੇਸਰੀ ਜਿਹੜਾ ਖਾਲਸੇ ਦਾ ਝੰਡਾ ਆਪਾਂ ਨਿਸ਼ਾਨ ਸਾਹਿਬ ਜਿਹੜਾ ਆਪਾਂ ਵੇਖਦੇ ਹਾਂ ਹਰ ਗੁਰਦੁਆਰਾ ਸਾਹਿਬ 'ਤੇ ਝੁੱਲਦੇ ਨੇ, ਉਹਦੇ ਨਾਲ ਹੀ ਕਿਸਾਨੀ ਦਾ ਝੰਡਾ ਚੜ੍ਹਾਇਆ ਗਿਆ, ਤਿਰੰਗੇ ਨੂੰ ਉੱਥੇ ਛੇੜਿਆ ਨਹੀਂ ਗਿਆ। ਸਾਡੇ ਇੱਥੇ ਇੱਕ ਅਖੌਤੀ ਲੀਡਰ ਬਣੇ ਜਿਹੜੇ ਕਿਸਾਨ ਯੂਨੀਅਨ ਦੇ ਕੁਝ ਲੀਡਰ, ਉਹਨਾਂ ਨੇ ਦੀਪ ਸਿੱਧੂ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਤੇ ਸਾਡੇ ਲੋਕ ਭੋਲੇ ਭਾਲੇ ਨੇ ਜਿਹੜੇ ਮਗਰ ਲੱਗ ਜਾਂਦੇ ਨੇ, ਨਾ ਆਪ ਦਾ ਦਿਮਾਗ ਨਹੀਂ ਵਰਤਦੇ ਕਿ ਸਾਡਾ ਦਿਮਾਗ, ਅਸੀਂ ਆਪ ਦਾ ਦਿਮਾਗ ਵਰਤੀਏ ਕਿ ਇਸ ਆਗੂ ਨੂੰ ਪਹਿਚਾਣੀਏ, ਪਰ ਨਹੀਂ ਪਹਿਚਾਣਿਆ। ਪਰ ਦੁਸ਼ਮਣ ਨੇ ਕਹਿ ਦਈਏ ਕੇਂਦਰ ਸਰਕਾਰ ਨੇ ਪਹਿਚਾਣ ਲਿਆ ਸੀ। ਉਹਨੇ ਕੇਂਦਰ ਸਰਕਾਰ ਨੇ ਇੱਕ ਐਕਸੀਡੈਂਟ ਦਾ ਬਹਾਨਾ ਦੇ ਕੇ ਦੀਪ ਸਿੱਧੂ ਦਾ ਜਿਹੜਾ ਕਤਲ ਕਰਵਾ ਦਿੱਤਾ, ਕਹਿ ਦਈਏ ਕਿ ਸ਼ਹੀਦ ਕਰ ਦਿੱਤਾ। bhaiamritpalsinghkhalsa ਆਏ, ਉਹਨਾਂ ਨੇ ਵੀ ਇਹੀ ਗੱਲ ਕੀਤੀ, ਨਸ਼ੇ ਛੁਡਾਉਣ ਦੀ ਗੱਲ ਕੀਤੀ, ਅੰਮ੍ਰਿਤ ਛਕਾਉਣ ਦੀ ਗੱਲ ਕੀਤੀ। ਉਹਨਾਂ ਦੀ ਕਿਸੇ ਨੇ ਨਹੀਂ ਮੰਨੀ, ਕੋਈ ਜਥੇਬੰਦੀ ਨਹੀਂ ਖੜ੍ਹੀ, ਕੋਈ ਕਿਸਾਨ ਜਥੇਬੰਦੀ ਨਹੀਂ ਖੜ੍ਹੀ, ਹੋਰ ਜਥੇਬੰਦੀਆਂ ਨੇ ਸਾਰੀਆਂ ਨੇ ਪਾਸਾ ਵੱਟ ਲਿਆ। ਇਸ ਕਰਕੇ ਉਹਨਾਂ ਨੂੰ ਅੱਜ ਜੇਲ੍ਹ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਜਿਹੜੀ ਵੀਡੀਓ ਦਾ ਮਕਸਦ ਬਣਾਉਣ ਦਾ ਇਹ ਆ ਕਿ ਜਿਹੜੀਆਂ ਅੱਜ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਜਾ ਰਹੀਆਂ ਨੇ, ਕੁਝ ਤਾਂ ਕਹਿੰਦੇ ਸੀ ਕਿ ਸਾਡਾ ਤਾਂ ਇਹਨਾਂ ਨਾਲ ਨਾਤਾ ਨਹੀਂ, ਸੰਯੁਕਤ ਮੋਰਚੇ ਦਾ ਜਿਹੜਾ ਸਾਡਾ ਫੈਸਲਾ ਇਹਨਾਂ ਨਾਲ ਮੇਲ ਨਹੀਂ ਖਾਂਦਾ, ਇਹਨਾਂ ਦਾ ਜਿਹੜੇ ਜਥੇਬੰਦੀਆਂ ਕੁਝ ਨੇ ਇਹਨਾਂ ਦਾ ਆਪ ਦਾ ਫੈਸਲਾ। ਅੱਜ ਉਹੀ ਥੁੱਕ ਕੇ ਚੱਟ ਰਹੀਆਂ ਨੇ, ਕਹਿੰਦੀਆਂ ਅਸੀਂ ਕੱਲ੍ਹ ਨੂੰ ਰੇਲਾਂ ਰੋਕਾਂਗੇ, ਅਸੀਂ ਕੱਲ੍ਹ ਨੂੰ ਐਂ ਕਰਾਂਗੇ। ਅੱਜ ਉਹੀ ਜਥੇਬੰਦੀਆਂ ਫਿਰ ਕਿਸਾਨ ਯੂਨੀਅਨ ਦੇ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਦੇ ਨਾਲ ਤੁਰਨ ਨੂੰ ਤਿਆਰ ਹੋ ਗਈਆਂ। ਕਹਿਣ ਦਾ ਭਾਵ ਕਿ ਉਹਨਾਂ ਦੀ ਕਿਰਕਰੀ ਹੁੰਦੀ ਸੀ ਇਸ ਗੱਲ ਦੇ ਵਿੱਚ, ਉਹਨਾਂ ਦਾ ਗ੍ਰਾਫ ਜਿਹੜਾ ਜ਼ੀਰੋ ਹੋ ਜਾਣਾ ਸੀ ਜੇਕਰ ਉਹ ਇਸ ਅੰਦੋਲਨ ਦਾ ਹਿੱਸਾ ਨਾ ਬਣਦੀਆਂ। ਕਹਿਣ ਦਾ ਇਹ ਜਿਹੜਾ ਮਤਲਬ ਆ ਵੀ ਅੱਜ ਜਿਹੜੀ ਹੁਣ ਤੁਸੀਂ ਭਗਵੰਤ ਮਾਨ ਦੀ ਸਰਕਾਰ ਕਹਿ ਰਹੀ ਆ, ਭਗਵੰਤ ਮਾਨ ਕਹਿ ਰਿਹਾ ਕਿ ਮੈਂ ਬਾਰਡਰ 'ਤੇ ਐਂਬੂਲੈਂਸਾਂ ਭੇਜ ਦਿੱਤੀਆਂ, ਮੈਂ ਡਾਕਟਰ ਭੇਜ ਦਿੱਤੇ। ਹੁਣ ਲੋਕਾਂ ਨੂੰ ਇਸ ਤਰ੍ਹਾਂ ਹੋ ਜਾਏਗਾ ਕਿ ਸਰਕਾਰ ਤਾਂ ਬੜੀ ਆ ਸਾਡੇ ਪੱਖ ਦੀ ਹੈ ਇਹ। ਅਸੀਂ ਦਿਮਾਗ ਤੋਂ ਕੁਝ ਨਹੀਂ ਸੋਚਣਾ, ਅਸੀਂ ਦਿਮਾਗ ਤੋਂ ਇਹ ਸੋਚਣਾ ਕਿ ਸਰਕਾਰ ਤਾਂ ਸਾਡੇ ਪੱਖ ਦੀ ਆ।
ਕਿ ਵੀ ਸਾਨੂੰ ਐਂਬੂਲੈਂਸਾਂ ਭੇਜ ਰਹੀ ਆ, ਸਾਨੂੰ ਡਾਕਟਰ ਭੇਜ ਰਹੀ ਆ। ਪਰ ਤੁਸੀਂ ਦੇਖੋ, ਇਹ ਮੰਗਾਂ ਨੇ ਜਿਹੜੀਆਂ ਕੇਂਦਰ ਸਰਕਾਰ ਨਾਲ ਜੁੜੀਆਂ, ਕੇਂਦਰ ਸਰਕਾਰ ਤੋਂ ਮਨਾਉਣ ਗਏ ਹੋ ਤੁਸੀਂ। ਇਹੀ ਮੰਗਾਂ ਤੁਸੀਂ ਭਗਵੰਤ ਮਾਨ ਤੋਂ ਮਨਾਉਣ ਗਏ ਸੀ ਤਾਂ ਤੁਹਾਡੇ ਉੱਤੇ ਗੋਲੀਆਂ ਵੀ ਚੱਲਦੀਆਂ ਨੇ, ਲਾਠੀਆਂ ਵੀ ਵਰ੍ਹਦੀਆਂ ਨੇ ਤੇ ਤੁਹਾਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਿਆ ਜਾਂਦਾ। ਦੇਖਿਆ ਤੁਸੀਂ ਸੰਗਰੂਰ ਵਾਲੀ ਘਟਨਾ ਦੇਖੀ ਆ, ਭਾਨੇ ਸਿੱਧੂ ਵਾਲੀ, ਇਹ ਭਗਵੰਤ ਮਾਨ ਕੋਲੇ ਗਈ ਸੀ ਨਾ ਇਹ ਗੱਲ। ਅੰਮ੍ਰਿਤਪਾਲ ਜਿਹੜਾ ਭੇਜਿਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਇਹ ਭਗਵੰਤ ਮਾਨ ਨੇ ਭੇਜਿਆ ਗਾ। ਇਹ ਇੱਥੇ ਇਹ ਗੱਲ ਨਹੀਂ ਕਿ ਤੁਸੀਂ ਜਦੋਂ ਸਰਕਾਰ ਵਿਰੋਧੀ ਹੋ, ਕਿਸੇ ਮਰਜ਼ੀ ਸਰਕਾਰ ਦੇ ਵਿਰੁੱਧ ਵਿੱਚ ਹੋ, ਜਦੋਂ ਸਰਕਾਰ ਤੁਸੀਂ ਵਿਰੁੱਧ ਵਿੱਚ ਹੋ, ਸਰਕਾਰ ਤੁਹਾਡਾ ਸ਼ਿਕਾਰ ਖੇਡੇਗੀ, ਤੁਹਾਡੇ ਉੱਤੇ ਹਮਲੇ ਕਰੇਗੀ, ਚਾਹੇ ਉਹ ਅਕਾਲੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਸਰਕਾਰ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਸਰਕਾਰ ਹੋਵੇ, ਚਾਹੇ ਉਹ BJP RSS ਦੀ ਸਰਕਾਰ ਹੋਵੇ। ਜਦੋਂ ਤੁਸੀਂ ਸਰਕਾਰ ਦੇ ਖਿਲਾਫ ਆਪਣੀਆਂ ਹੱਕੀਆਂ ਮੰਗਾਂ ਮੰਨਣ ਜਾਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਜਲੀਲ ਕੀਤਾ ਜਾਊਗਾ। ਇਹ ਨਾ ਸੋਚੋ ਕਿ ਸਾਡੀ ਇਹ ਸਰਕਾਰ ਸਾਡੇ ਹੱਕ ਦੇ ਵਿੱਚ ਆ। ਤੁਹਾਡੇ ਹੱਕ ਹੁੱਕ ਦੇ ਵਿੱਚ ਕੋਈ ਸਰਕਾਰ ਨਹੀਂ ਇੱਥੇ ਜੀ। ਤੁਸੀਂ ਭੁਲੇਖਾ ਇਹ ਖਾਂਦੇ ਹੋ ਨਾ ਕਿ ਸਾਡੇ ਹੱਕ ਦੇ ਵਿੱਚ ਸਰਕਾਰ ਖੜ੍ਹ ਗਈ, ਹੱਕ ਦੇ ਵਿੱਚ ਤੁਹਾਡੇ ਕੋਈ ਨਹੀਂ। ਠੀਕ ਆ ਵੀ ਉਹਦੀ ਕੇਂਦਰ ਦੇ ਨਾਲ ਨਹੀਂ ਬਣਦੀ, ਗਾਹਾਂ 24 ਦੀਆਂ ਵੋਟਾਂ ਨੇ, ਫਿਰ 27 ਦੀਆਂ ਵੋਟਾਂ ਆ ਰਹੀਆਂ ਨੇ। ਉਹਨਾਂ ਨੇ ਵੋਟਾਂ ਆਪਣੀਆਂ ਰਾਜਨੀਤਿਕ ਜਿਹੜੀਆਂ ਵੋਟਾਂ ਨੇ ਉਹ ਪੱਕੀਆਂ ਕਰਨੀਆਂ ਨੇ। ਪਰ ਤੁਸੀਂ ਇੱਕ ਕਿਸਾਨ ਜਥੇਬੰਦੀਆਂ ਨੂੰ ਕਹਿਣਾ, ਮੈਂ ਕਿਸਾਨਾਂ ਨੂੰ ਕਹਿਣਾ ਕਿ ਤੁਸੀਂ ਇਸ ਵਾਰ ਜੇਕਰ ਜੰਗ ਜਿੱਤਣੀ ਆ ਤਾਂ ਆਪਣਾ ਦਿਮਾਗ ਵਰਤ ਕੇ ਜਿੱਤਣੀ ਆ, ਨਾ ਕਿ ਕਿਸੇ ਆਗੂ ਦਾ ਕਹਿ ਲਈਏ। ਚਲੋ ਆਗੂ ਦੀ ਮੰਨਣੀ ਤਾਂ ਪੈਂਦੀ ਆ, ਪਰ ਉਸ 'ਤੇ ਗੌਰ ਕਰਿਓ ਕਿ ਇਹ ਆਗੂ ਸਾਡੇ ਲਈ ਕਿੰਨਾ ਕੁ ਈਜੀ ਆ, ਕਿੰਨਾ ਕੁ ਸਾਡੇ ਨਾਲ ਸਹਿਮਤ ਆ। ਇਹ ਨਾ ਹੋਵੇ ਕਿ ਤੁਸੀਂ ਅੱਜ 100-150 ਤੋਂ ਵੱਧ ਤੁਸੀਂ ਜਿਹੜੇ ਆਪਣੀਆਂ ਜਿਹੜੀਆਂ ਅੱਖਾਂ ਗਵਾ ਚੁੱਕੇ ਹੋ, ਪੈਰ ਹੱਥ ਪੈਰ ਜਲ ਗਏ ਤੁਹਾਡੇ, ਤੁਸੀਂ ਇਹ ਸਾਰਾ ਕੁਝ ਕਰਵਾ ਕੇ ਤੁਹਾਨੂੰ ਤੁਹਾਡੇ ਆਗੂ ਜਾਂ ਇੱਥੋਂ ਦੇ ਕੁਝ ਲੀਡਰ, ਗੱਦਾਰ ਲੀਡਰ ਵਿੱਚ ਪੈ ਕੇ ਤੁਹਾਡਾ ਅੱਧਾ ਵੱਧਾ ਸਮਝੌਤਾ ਕਰਾ ਕੇ ਫੇਰ ਤੁਹਾਨੂੰ ਲਾਰਾ ਲਾ ਕੇ ਵਾਪਸ ਮੋੜ ਦੇਣ। ਇਹ ਬਾਰ-ਬਾਰ ਨਹੀਂ ਹੁੰਦਾ। ਜੇਕਰ 2022 ਦੇ ਵਿੱਚ ਉਦੋਂ ਇਹ ਸਾਰਾ ਕੁਝ ਕੀਤਾ ਹੁੰਦਾ, ਜੇ ਤੁਸੀਂ ਦੀਪ ਸਿੱਧੂ ਦੀਆਂ ਗੱਲਾਂ ਨਾਲ ਸਹਿਮਤ ਹੁੰਦੇ, ਗੱਲਾਂ ਮੰਨੀਆਂ ਹੁੰਦੀਆਂ, ਇਹਨਾਂ ਅਖੌਤੀ ਜਿਹੜੇ ਨੇ ਕਾਮਰੇਡ ਲੀਡਰ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਉਂਦੇ ਤਾਂ ਤੁਹਾਡਾ ਮਸਲਾ ਹੱਲ ਹੋ ਜਾਣਾ ਸੀ।
ਤੁਸੀਂ 84 ਦੇ ਵਿੱਚ ਵੀ ਨਹੀਂ ਸਮਝੇ, ਸੰਤ ਭਿੰਡਰਾਂ ਵਾਲੇ ਨੇ ਗੱਲਾਂ ਨਾਲ ਨਹੀਂ ਈਜੀ ਹੋਏ, ਨਹੀਂ ਗੱਲਾਂ ਮੰਨੀਆਂ। 38 ਸਾਲ ਬਾਅਦ ਤੁਹਾਡੇ ਕੋਲ ਇੱਕ deepsidhu ਨਾਂ ਦਾ ਵਿਅਕਤੀ ਜਿਹੜਾ ਆਉਂਦਾ ਗਾ, ਫਿਲਮੀ ਐਕਟਰ ਕਹਿੰਦੇ ਹੋ ਤੁਸੀਂ ਜਿਹੜਾ, ਉਹਨੇ ਆਪਣਾ ਕੈਰੀਅਰ ਛੱਡ ਕੇ ਤੁਸੀਂ ਉਹਨੂੰ BJP ਦਾ ਬੰਦਾ, ਗੱਦਾਰ, ਪਤਾ ਨਹੀਂ ਕੀ ਕੀ ਟੈਗ ਲਾਏ ਨੇ। ਉਸ ਨੌਜਵਾਨ ਦਾ ਅੱਜ ਦੇਖੋ ਬੇਸ਼ੱਕ ਉਹ ਸ਼ਹਾਦਤ ਪਾ ਗਿਆ, ਪਰ ਇੱਥੇ ਜਿਉਂਦਿਆਂ ਜੀ ਦੀ ਕਹਿੰਦੇ ਹੁੰਦੇ ਨੇ ਕੋਈ ਨਹੀਂ, ਜਿਉਂਦੇ ਜੀ ਦੇ ਅਸੀਂ ਵੈਰੀ ਬਣ ਜਾਂਦੇ ਹਾਂ। ਜਦੋਂ ਇਸ ਦੁਨੀਆ ਤੋਂ ਬੰਦਾ ਚਲਿਆ ਜਾਂਦਾ ਗਾ, ਫਿਰ ਅਸੀਂ ਉਹਦੀਆਂ ਸਿਫਤਾਂ ਕਰਦੇ ਹਾਂ, ਜਿਵੇਂ ਆਮ ਅਸੀਂ ਦੇਖਦੇ ਹਾਂ ਭੋਗਾਂ ਉੱਤੇ, ਪਿੰਡਾਂ, ਸ਼ਹਿਰਾਂ, ਜਿੱਥੇ ਵੀ ਦੇਖਦੇ ਹਾਂ, ਫਿਰ ਅਸੀਂ ਵੱਡੇ ਵੱਡੇ ਇਕੱਠ ਕਰਦੇ ਹਾਂ, ਫਿਰ ਉਹਨਾਂ ਦੀਆਂ ਬਰਸੀਆਂ ਮਨਾਉਂਦੇ ਹਾਂ। ਪਰ ਜਿਉਂਦੇ ਜੀ ਨਹੀਂ ਅਸੀਂ ਉਹਨਾਂ ਦਾ, ਜਿਉਂਦੇ ਜੀ ਅਸੀਂ ਵਿਰੋਧ ਹੀ ਕਰਨਾ। ਜਿਵੇਂ ਸੁੱਚਾ ਸਿੰਘ ਛੋਟੇਪੁਰ ਆ ਤੁਹਾਡੇ ਕੋਲ ਤਾਂ ਇਹ ਜਿਉਂਦੇ ਹੀ ਬੈਠਾ ਹੈਗਾ ਨਾ, ਸੁੱਚਾ ਸਿੰਘ ਛੋਟੇਪੁਰ ਸੰਤ ਭਿੰਡਰਾਂ ਵਾਲਿਆਂ ਨੂੰ ਕਾਂਗਰਸ ਦਾ ਏਜੰਟ ਕਹਿੰਦਾ ਦੱਸਦਾ ਰਿਹਾ ਅੱਜ ਤੱਕ। ਇਹੋ ਜਿਹੇ ਲੋਕਾਂ ਦਾ ਤੂੰ ਕੀ ਭਲਾ ਕਰ ਲਓਗੇ, ਕੀ ਲੋਕਾਂ ਤੋਂ ਚਾਹੋਗੇ? ਮੈਂ ਤੁਹਾਨੂੰ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ, ਜਿੱਥੇ ਜਿਹੜੇ ਗਏ ਨੇ ਉਹਨਾਂ ਨੂੰ ਸਾਰਿਆਂ ਨੂੰ ਮੈਂ ਇੱਕ ਗੱਲ ਇਹੀ ਕਹਿਣਾ ਗਾ ਕਿ ਜੇਕਰ ਤੁਸੀਂ ਆਪਣੇ ਹੱਕ ਲੈਣੇ ਆ, ਹੱਕਾਂ ਲਈ ਤੁਸੀਂ ਆਪਣਾ ਸੰਘਰਸ਼ ਕੀਤਾ, ਹੱਕਾਂ ਲਈ ਤੁਸੀਂ ਆਪਣੇ ਬੰਦੇ ਮਰਵਾ ਰਹੇ ਹੋ, ਹੱਕਾਂ ਲਈ ਤੁਸੀਂ ਆਪਣੇ ਬੰਦੇ ਜ਼ਖਮੀ ਕਰਾ ਰਹੇ ਹੋ, ਹੱਕਾਂ ਲਈ ਆਪਣਾ ਤੁਸੀਂ ਸਾਰਾ ਕੁਝ ਦਾਅ 'ਤੇ ਲਾਇਆ, ਟਰੈਕਟਰ ਟਰਾਲੀਆਂ ਆਪਣਾ ਜਿਹੜਾ, ਤੇ ਇਸ ਵਾਰ ਜਿਹੜੀ ਗੱਲ ਤੁਸੀਂ ਆਰ ਪਾਰ ਦੀ ਹੀ ਕਰਕੇ ਆਉਣੀ ਆ, ਨਾ ਕਿ ਅੱਧ ਵਿਚਾਲਾ ਜੇ ਕੋਈ ਤੁਹਾਡਾ ਵਿਚੋਲਾ ਸਮਝੌਤਾ ਕਰਵਾਉਂਦਾ ਗਾ ਉਹਦਾ ਧੰਨਵਾਦ, ਪਰ ਤੁਸੀਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਮਨਵਾ ਕੇ ਹੀ ਸਾਹ ਲੈਣਾ ਗਾ, ਤਾਂ ਹੀ ਜਾ ਕੇ ਜਿਹੜੀ kisani ਉਹ ਬਚ ਸਕੇਗੀ, ਨਹੀਂ ਤਾਂ ਕਿਸਾਨਾਂ ਦਾ ਅਤੇ ਮਜ਼ਦੂਰਾਂ ਦਾ ਹਾਲ ਤੁਸੀਂ ਵੇਖਿਆ ਗਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨਾਜ਼ੁਕ ਹੋਵੇਗਾ। ਧੰਨਵਾਦ, ਗੱਲਾਂ 'ਤੇ ਗੌਰ ਜ਼ਰੂਰ ਕਰਨਾ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।